ਅਬ ਸਰਕਾਰ ਦੇ ਵੱਲੋਂ ਲਗਾਤਾਰ ਨਸ਼ਿਆਂ ਦੇ ਉੱਤੇ ਠੱਲ ਪਾਉਣ ਦੇ ਲਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਿ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਜੇਕਰ ਗੱਲ ਅਸੀਂ ਅੱਜ ਹੁਸ਼ਿਆਰਪੁਰ ਦੀ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਕਾਸੋ ਆਪਰੇਸ਼ਨ ਦੇ ਤਹਿਤ ਮਹਾਵੀਰ ਸਪਿਨਿੰਗ ਮਿਲ ਦੇ ਪਿੱਛੇ ਪੈਂਦੇ ਮੋਹੱਲਾ ਸੁੰਦਰਨਗਰ ਦੇ ਵਿੱਚ ਜਿਹੜਾ ਕਿ ਸਰਚ ਆਪਰੇਸ਼ਨ ਚਲਾਇਆ ਗਿਆ ਜਿਸ ਦੇ ਵਿੱਚ ਖੁਦ ਐਸਐਸਪੀ ਹੁਸ਼ਿਆਰਪੁਰ ਮੌਜੂਦ ਰਏ ਤੇ ਨਾਲ ਏਜੀ ਏਡੀਜੀਪੀ ਨਰੇਸ਼ अरोड़ा ਜੀ ਦੀ ਅਗਵਾਈ ਦੇ ਹੇਠ ਜਿਹੜਾ ਕਿ ਹੈ ਸਰਚ ਆਪਰੇਸ਼ਨ ਚਲਾਇਆ ਗਿਆ ਜਿਸ ਦੇ ਵਿੱਚ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਅਤੇ ਉਹਨਾਂ ਦੀ ਪੁਲਿਸ ਟੀਮ ਜਿਹੜੇ ਕਿ ਪੂਰਾ ਮੁਹੱਲਾ ਜਿਹੜਾ ਕਿ ਪੂਰੇ ਮੁਹੱਲੇ ਦੀ ਜਿਹੜੀ ਕਿ ਚੈਕਿੰਗ ਕੀਤੀ ਗਈ ਹੈ ਤੇ ਔਨਜਾਂ ਨਾਲੇ ਜਿਹੜੇ ਕਿ ਸ਼ੱਕੀ ਅਨਸਰ ਨੇ ਜਾਂ ਜਿਨ੍ਹਾਂ ਦੇ ਉੱਤੇ ਐਨਡੀਪੀਐਸ ਦੇ ਪਰਚੇ ਦਰਜ ਨੇ ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਹੈ ਔਨਜਾਂ ਨਾਲੇ ਅਨਸਰਾਂ ਨੂੰ ਰੋਕਿਆ ਗਿਆ ਹੈ ਤੇ ਸੱਤ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਵੀ ਮਾੜਾ ਕੰਮ ਨਸ਼ੇ ਵੇਚ ਰਹੇ ਨੇ ਜਾਂ ਕੋਈ ਮਾੜਾ ਕੰਮ ਕਰ ਰਹੇ ਨੇ ਉਹਨਾਂ ਦੇ ਉਹਨਾਂ ਨੂੰ ਜਿਹੜਾ ਕਿ ਇਹ ਸਭ ਕੁਝ ਬੰਦ ਕਰ ਦੇਣਾ ਚਾਹੀਦਾ ਹੈ ਨਹੀਂ ਤਾਂ ਪੰਜਾਬ ਪੁਲਿਸ ਕਿਸੇ ਨੂੰ ਵੀ ਨਹੀਂ ਬਖਸ਼ੇਗੀ ਹੁਣ ਉਸ ਤੋਂ ਬਾਅਦ ਕੀ ਕਹਿਣਾ ਹੈ ਉਹਨਾਂ ਦਾ ਤੇ ਉਹ ਤੁਹਾਨੂੰ ਸਿੱਧਾ ਦਿਖਾਵਾਂਗੇ ਅ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਸਾਰਾ ਵੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਦੀ ਜੋ ਮੁਹਿੰਮ ਚਲਾਈ ਗਈ ਹੈ ਉਹ ਲਗਭਗ 1 ਮਹੀਨਾ ਹੋ ਗਿਆ ਹੈ। ਤੋਂ ਇਸ ਦੇ ਵਿੱਚ ਅਸੀਂ ਵੱਖ-ਵੱਖ ਆਪਰੇਸ਼ਨਸ ਸਾਰੇ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਨੇ। ਉਸੇ ਲੜੀ ਵਿੱਚ ਹੀ ਸਾਰੇ ਪੰਜਾਬ ਦੇ ਵਿੱਚ ਅੱਜ ਕੋਆਰਡੀਨੇਟਿਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਕੁਝ ਸਸਪੈਕਟਿਡ ਏਰੀਆਜ਼ ਨੂੰ ਹੌਟਸਪੌਟਸ ਨੂੰ ਅਕੋਰਡਨ ਕਰਕੇ ਉਥੇ ਸਸਪੈਕਟਡ ਬੰਦਿਆਂ ਦੀ ਸਸਪੈਕਟਡ ਏਰੀਆ ਦੀ ਸਰਚ ਕੀਤੀ ਜਾ ਰਹੀ ਹੈ ਤੇ ਸੀਨੀਅਰ ਆਫੀਸਰਸ ਨੂੰ ਵੀ तकरीबन ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਉਹ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕਰਨ ਲਈ ਔਰ ਬੇਸਿਕਲੀ ਆਪਣੀ ਫੋਰਸ ਦਾ ਜਿਹੜਾ ਮੋਰਲ ਹੈ ਉਹਨੂੰ ਅਪ ਕਰਨ ਲਈ ਲੋਕਾਂ ਦੇ ਵਿੱਚ ਵੀ ਵਿਸ਼ਵਾਸ ਪੈਦਾ ਕਰਨ ਲਈ ਇਸ ਕਰਕੇ ਸਾਰੇ ਆਪਰੇਸ਼ਨਸ ਕੀਤੇ ਜਾ ਰਹੇ ਨੇ ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਵੀ तकरीबन ਪਿਛਲੇ ਮਹੀਨੇ ਦੇ ਵਿੱਚ ਕਾਫੀ ਕੇਸਸ ਰਜਿਸਟਰ ਕੀਤੇ ਗਏ ਨੇ ਐਨਡੀਪੀਐਸ ਐਕਟ ਦੇ ਅnder ਚੰਗੀ ਰਿਕਵਰੀ ਵੀ ਹੋਈ ਹੈ ਉਸ ਦੇ ਕੁਝ ਜਿਹੜੇ ਨਸ਼ੇ ਦੇ ਐਡਿਕਟ ਸੀਗੇ ਉਹਨਾਂ ਨੂੰ ਰੀਹੈਬਿਟੇਸ਼ਨ ਸੈਂਟਰ ਦੇ ਵਿੱਚ ਵੀ ਭਰਤੀ ਕਰਾਇਆ ਗਿਆ ਤੇ ਕੋਸ਼ਿਸ਼ ਪੁਲਿਸ ਵੱਲੋਂ ਇਹ ਪੂਰੀ ਕੀਤੀ ਜਾ ਰਹੀ ਹੈ ਵੀ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਔਰ ਉਹ ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ ਅਸੀਂ ਜਿਸ ਦਾ ਸੰਪਰਕ ਮੁਹਿੰਮ ਵੀ ਚਲਾਈ ਸਾਰਿਆਂ ਨੂੰ ਜਾਗਕ ਵੀ ਕਰਕੇ ਅਵੇਅਰਨੈਸ ਲਿਆ ਕੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੋਰ ਨੂੰ ਇਸ ਖਤਮ ਕੀਤਾ ਜਾ ਸਕਦਾ ਸੋ ਦੇਖਣ ਚ ਆਇਆ ਕਿ ਜਿਹੜਾ ਨਸ਼ਾ ਕਰਦਾ ਉਹਨੂੰ ਵੀ ਮੈਸ਼ਨ ਪਰਚੇ ਦੇ ਦਿੱਤਾ ਜਿਹਦੇ ਵਿੱਚ ਨਾਲ ਉਹਨੂੰ ਸ਼ਰਤ ਦਿੱਤੀ ਜਾਂਦਾ ਸ਼ੀਰ ਨਹੀਂ ਜਿਹੜਾ ਦੇਖੋ ਇਸ ਦੇ ਵਿੱਚ ਈਵਨ ਜਿਹੜਾ ਐਨਡੀਪੀਐਸ ਐਕਟ ਹੈ ਉਸ ਦੇ ਵਿੱਚ ਵੀ ਪ੍ਰੋਵੀਜ਼ਨਸ ਨੇ ਜਿਹੜੇ ਤਾਂ ਇਹ ਇੱਕ ਨਾ ਗ੍ਰੇਡੇਡ ਰਿਸਪੌਂਸ ਹੁੰਦੀ ਹੈ ਉਹਦੇ ਵਿੱਚ ਇਹ ਹੈ ਵੀ ਜਿਹੜਾ ਬਿਲਕੁਲ ਹੀ ਨਸ਼ਾ ਕਰਦਾ ਹੈ ਬਿਮਾਰ ਹੈ ਉਹਨੂੰ ਪੰਚਾਇਤ ਨਾਲ ਵੈਰੀਫਾਈ ਕਰਾ ਕੇ ਉਹਨੂੰ ਇਹ ਉਸਦੀ ਟ੍ਰੀਟਮੈਂਟ ਵਾਸਤੇ ਵੀ ਆਪਣਾ ਜਿਹੜਾ ਹੈ ਉਹ ਹਸਪੀਟਲ ਦੇ ਵਿੱਚ ਜਾਂ ਡੀਡਿਕਸ਼ਨ ਸੈਂਟਰ ਦੇ ਵਿੱਚ ਉੱਥੇ ਭਰਤੀ ਕਰਾਉਂਦੇ ਨੇ ਉਹਦੇ ਵਿੱਚ ਕਾਫੀ ਕਸ਼ ਕੇਸ ਇੱਥੇ ਵੀ ਕਰਵਾਏ ਗਏ ਨੇ ਹੁਸ਼ਿਆਰਪੁਰ ਦੇ ਵਿੱਚ ਵੀ ਕਰਾਏ ਗਏ ਨੇ ਤੇ ਜਿਨ੍ਹਾਂ ਦੇ ਕੋਲ ਸਬਸਟੈਂਟਿਵ ਕੁਆਂਟੀਟੀ ਜਿਹੜੀ ਰਿਕਵਰ ਕਰਦੀ ਹੈ ਜਿਹੜੀ ਇਸ਼ੂ ਆ ਜਾਂਦਾ ਜਿਸ ਤਰ੍ਹਾਂ ਉਹ ਕਈ ਵਾਰੀ ਬੰਦਾ ਨਸ਼ਾ ਵੀ ਕਰਦਾ ਹੈ ਤੇ ਉਹ ਵੇਚਦਾ ਵੀ ਹੈ ਉੱਥੇ ਆ ਕੇ ਕਨਫੀਰ ਹੋਰ ਅਗਰ ਉਹਦੇ ਕੋਲ ਜ਼ਿਆਦਾ ਰਿਕਵਰੀ ਹੁੰਦੀ ਹੈ ਫਿਰ ਉਹ ਤਾਂ ਉਹ ਸਪਲਾਇਰ ਦੇ ਕੈਟਾਗਰੀ ਚ ਆ ਜਾਂਦਾ ਹੈ ਬਾਕੀ ਜੇ ਥੋੜੇ ਬਹੁਤੇ ਨਸ਼ੇ ਵਾਲੇ ਐਡਿਕਟਸ ਵਾਲੇ ਉਹਨਾਂ ਲਈ ਸਪੈਸ਼ਲ ਲੀਗਲ ਪ੍ਰੋਵੀਜਨਸ ਨੇ ਉਹਨਾਂ ਦੇ ਅੰਡਰ ਹੀ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ ਵੀ ਇਹਨਾਂ ਨੂੰ ਆਪਾਂ ਸਿੱਧੇ ਰਸਤੇ ਲਿਆਇਆ ਜਾ। ਕਿ ਕਿਹੜੇ ਕੇਸ ਹੈ ਦੋਏ ਕਿ ਕੋਸ਼ਿਸ਼ ਉਹ ਕਿਹਾ ਜਾਂਦਾ ਕਿ ਜਿਹੜੇ ਨਸ਼ੇ ਬੀਜਦੇ ਨੇ ਉਹਨਾਂ ਬਾਰੇ ਦੱਸਿਆਵੇ ਜੇ ਕੋਈ ਦੱਸਦਾ ਤਾਂ ਉਹਦਾ ਹੀ ਨਾਮ ਖੁਲਾਸਾ ਕਰ ਦਿੱਤਾ ਇਹਨਾਂ ਦੀ ਦੁਸ਼ਮਣੀ ਉਹਨਾਂ ਨਸ਼ੇ ਤਸ਼ਕਰੀ ਨਾ ਪੈ ਜਾਂਦੀ ਹੈ। ਨਹੀਂ ਅਸੀਂ ਦੇਖੋ ਇੱਕ ਹੈਲਪਲਾਈਨ ਵੀ ਚਲਾਈ ਗਈ ਹੈ। ਨਹੀਂ ਤੁਸੀਂ ਉਹਦੇ ਤੇ ਅਨੋਨਿਮਸਲੀ ਉਸ ਹੈਲਪਲਾਈਨ ਤੇ ਵੀ ਮੈਸੇਜ ਦੇ ਸਕਦੇ ਹੋ ਜਾਂ ਸੀਨੀਅਰ ਅਫਸਰਾਂ ਤੱਕ ਵੀ ਆਪ ਉਹਨਾਂ ਦਾ ਪੂਰੀ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਵੀ ਜਿਹੜਾ ਉਹ ਅਨੋਨਿਮਸ ਉਸ ਮੈਸੇਜ ਦੇ ਵਿੱਚ ਤੁਸੀਂ ਈਵਨ ਆਪਣਾ ਨਾਮ ਲਿਖਣ ਦੀ ਵੀ ਲੋੜ ਨਹੀਂ ਸੋ ਹੈਲਪਲਾਈਨ ਨਾਲ ਵੀ ਜਿੰਨੇ ਮੈਸੇਜ ਆਉਂਦੇ ਨੇ ਉਹ ਸਾਰਿਆਂ ਨੂੰ ਸਕਰਟੀਨਾਈਜ਼ ਕਰਦੇ ਨੇ ਤੇ ਉਹਦੇ ਨਾਲ ਹੀ ਇਹ ਕਾਰਵਾਈ ਹੁੰਦੀ ਹੈ ਬਾਕੀ ਦੇਖੋ ਇਹ ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਤਾਂ ਇਹ ਸਾਡਾ ਸਾਰਿਆਂ ਦਾ ਯੁੱਧ ਹੈ ਇਸ ਦੇ ਵਿੱਚ ਸਿਰਫ ਪੁਲਿਸ ਪੁਲਿਸ ਇੱਕ ਪਾਰਟ ਹੈ ਉਹਦਾ ਇੱਕ ਰੋਲ ਹੈ ਇਨਫੋਰਸ ਕਰਨ ਦਾ ਬਾਕੀ ਤਾਂ ਇਹ ਇੱਕ ਸੋਸ਼ਲ ਪ੍ਰੋਬਲਮ ਹੈ ਘਰ ਤੋਂ ਲੈ ਕੇ ਪੇਰੈਂਟਸ ਤੋਂ ਲੈ ਕੇ ਟੀਚਰਸ ਦਾ ਆਪਣਾ ਮਾਤਬਰ ਬੰਦਿਆਂ ਦਾ ਇਹ ਸਾਰਿਆਂ ਦਾ ਹੀ ਇਹਦੇ ਵਿੱਚ ਯੋਗਦਾਨ ਹੈ ਔਰ ਆਪਾਂ ਸਾਰਿਆਂ ਨੇ ਹੀ ਗੱਲ ਕੀਤੀ ਇਸ ਚੀਜ਼ ਨੂੰ ਠੱਲ ਪਾਉਣ ਦੀ